ਚਲੋ ਜੀ।
ਅੱਜ ਸਮੂਹ ਪੱਤਰਕਾਰ ਭਾਈਚਾਰੇ ਦੀ ਮੀਟਿੰਗ ਰਾਮਬਾਗ ਵਿੱਚ ਬੁਲਾਈ ਸੀ, ਜਿਸ ਦਾ ਵਿਸ਼ਾ ਸੀਗਾ ਰਜਨੀਸ਼ ਗੋਇਲ ਜੀ ਉੱਪਰ ਹੋਏ ਹਮਲੇ ਨੂੰ ਲੈ ਕੇ। ਪੁਲਿਸ ਦੀ ਜਿਹੜੀ ਢਿੱਲੀ ਕਾਰਵਾਈ ਸੀ, ਉਸ ਦੀ ਪੱਤਰਕਾਰਾਂ ਵੱਲੋਂ ਘੋਰ ਨਿੰਦਾ ਕਰੀ ਜਾ ਰਹੀ ਹੈ ਤੇ ਨਾਲ ਹੀ ਅੱਗੇ ਦੀ ਜਿਹੜੀ ਕਾਰਵਾਈ ਹੈ, ਉਹ ਵਿਚਾਰੀ ਗਈ। ਇਸ ਤੇ ਫੈਸਲਾ ਲੈਂਦੇ ਹੋਏ 14 ਮੈਂਬਰੀ ਕਮੇਟੀ ਵੀ ਚੁਣੀ ਗਈ ਹੈ, ਜੋ ਕਿ ਅਗਲਾ ਫੈਸਲਾ ਲਵੇਗੀ। ਜਿੰਨੀ ਦੇਰ ਪੁਲਿਸ ਵੱਲੋਂ ਪਰਚਾ ਨਹੀਂ ਹੁੰਦਾ, ਅਗਲੀ ਕਾਰਵਾਈ ਨਹੀਂ ਹੁੰਦੀ ਤੇ ਦੋਸ਼ੀ ਨਹੀਂ ਫੜੇ ਜਾਂਦੇ, ਤਾਂ ਪ੍ਰੈਸ ਅਗਲੇ ਮੁੱਦੇ ਨੂੰ ਵਿਚਾਰ ਕੇ ਅਗਲੀ ਕਾਰਵਾਈ ਵਿਚਾਰਾਧੀਨ ਹੈ। ਇਸ ਨੂੰ ਲੈ ਕੇ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਜੋ ਫੈਸਲਾ ਹੋਵੇਗਾ, ਉਹਨੂੰ ਲਾਗੂ ਕਰਿਆ ਜਾਵੇਗਾ। ਠੀਕ ਹੈ।
ਹਾਂਜੀ।
ਅੱਜ ਸਮੂਹ ਪੱਤਰਕਾਰ ਭਾਈਚਾਰਾ ਰਾਮਪੁਰਾ ਫੂਲ ਦੀ ਮੀਟਿੰਗ ਰਾਮਬਾਗ ਵਿਖੇ ਕੀਤੀ ਗਈ ਹੈ, ਕਿਉਂਕਿ ਪਿਛਲੇ ਦਿਨੀਂ ਰਾਮਪੁਰਾ ਫੂਲ ਦੇ ਇੱਕ ਪੱਤਰਕਾਰ ਉੱਪਰ ਪੁਲਿਸ ਦੀ ਸ਼ਹਿ ਮਿਲਤ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ, ਜਿਸ ਦੀ ਅਸੀਂ ਨਿੰਦਾ ਕੀਤੀ। ਉਸ ਸੰਬੰਧ ਦੇ ਵਿੱਚ ਅਸੀਂ ਇਹ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਵੀ ਜਿੰਨਾ ਚਿਰ ਪੁਲਿਸ ਸਾਡੇ ਮੌਜੂਦ ਬੰਦੇ ਪੱਤਰਕਾਰ ਤੇ ਉਹਦੇ ਨਾਲ ਸਾਥੀਆਂ ਨੂੰ ਇਨਸਾਫ ਨਹੀਂ ਦਿਵਾਉਂਦੀ, ਓਨਾ ਚਿਰ ਪੁਲਿਸ ਸਮੂਹ ਪ੍ਰੈਸ ਵੱਲੋਂ ਪੁਲਿਸ ਪ੍ਰਸ਼ਾਸਨ ਦਾ ਮੁਕੰਮਲ ਬਾਈਕਾਟ ਰੱਖਿਆ ਜਾਵੇਗਾ ਔਰ ਜੇਕਰ ਫੇਰ ਵੀ ਸਮੱਸਿਆ ਦਾ ਹੱਲ ਜਲਦ ਤੋਂ ਜਲਦ ਨਾ ਕੀਤਾ ਤਾਂ ਸੰਘਰਸ਼ ਨੂੰ ਤੇਜ਼ ਕਰਦਿਆਂ ਅਗਲੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਪੱਤਰਕਾਰ ਭਾਈਚਾਰੇ ਵੱਲੋਂ ਇੱਕ 14 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ, ਜੋ ਕਿ ਅਗਲੀ ਕਾਰਵਾਈ ਫੈਸਲਾ ਲਏਗੀ ਕਿ ਇਸ ਸੰਘਰਸ਼ ਨੂੰ ਕਿਵੇਂ ਅੱਗੇ ਤੋਰਨਾ ਹੈ ਜਾਂ ਪੁਲਿਸ ਪ੍ਰਤੀ ਪੱਤਰਕਾਰ ਭਾਈਚਾਰੇ ਵਿੱਚ ਜਿਹੜਾ ਰੋਸ ਹੈ, ਉਸ ਲਈ ਕੀ ਕਾਰਵਾਈ ਕਰਨੀ।
ਅੱਜ ਸਾਡੇ ਪੱਤਰਕਾਰ ਭਾਈਚਾਰੇ ਦੇ ਇੱਕ ਮੈਂਬਰ ਤੇ ਹੋਏ ਹਮਲੇ ਨੂੰ ਲੈ ਕੇ ਜੋ ਇਹ ਮੀਟਿੰਗ ਹੋਈ ਹੈ ਪੱਤਰਕਾਰਾਂ ਦੀ, ਪਹਿਲਾਂ ਤਾਂ ਮੈਂ ਸਭ ਦਾ ਧੰਨਵਾਦ ਕਰਦਾ ਕਿ ਉਹ ਮੀਟਿੰਗ ਬਹੁਤ ਜ਼ਿਆਦਾ ਸਫਲ ਹੋਈ ਹੈ, ਪੱਤਰਕਾਰ ਭਾਈਚਾਰੇ ਨੇ ਪੂਰਾ ਸਹਿਯੋਗ ਦਿੱਤਾ ਹੈ ਤੇ ਨਾਲ ਹੀ ਇੱਕ ਬਹੁਤ ਹੀ ਅਹਿਮ ਗੱਲ ਹੋਈ ਹੈ ਕਿ ਅੱਜ ਰਾਮਪੁਰਾ ਫੂਲ ਦੀ ਪ੍ਰੈਸ ਨੇ, ਪੱਤਰਕਾਰ ਭਾਈਚਾਰੇ ਨੇ ਆਪਣੇ ਏਕੇ ਦਾ ਸਬੂਤ ਦਿੱਤਾ ਹੈ, ਆਪਣੇ ਇਕੱਠੇ ਹੋਣ ਦਾ ਸਬੂਤ ਦਿੱਤਾ ਹੈ ਤੇ ਉਮੀਦ ਹੈ ਕਿ ਜੋ ਅੱਜ ਇਹ ਏਕਾ ਹੋਇਆ ਹੈ, ਜੋ ਅੱਜ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਹੈ, ਉਹ ਲੰਮੇ ਸਮੇਂ ਤੱਕ ਇਸੇ ਤਰ੍ਹਾਂ ਰਹੇਗਾ ਤੇ ਜੋ ਵੀ ਪੱਤਰਕਾਰਾਂ ਨੂੰ ਅੱਗੇ ਵੀ ਸਮੱਸਿਆਵਾਂ ਆਉਣਗੀਆਂ, ਉਸ ਤੇ ਇਸੇ ਤਰ੍ਹਾਂ ਪੱਤਰਕਾਰ ਭਾਈਚਾਰਾ ਆਪਣੀ ਜੋ ਵੀ ਹੈ ਏਕਤਾ ਦਾ ਸਬੂਤ ਦਿੰਦਾ ਰਹੇਗਾ ਤੇ ਇਕਜੁੱਟ ਹੋ ਕੇ ਜੋ ਸ਼ਹਿਰ ਦੀਆਂ ਸਮੱਸਿਆਵਾਂ ਹੈ, ਸ਼ਹਿਰ ਦੇ ਮੁੱਦੇ ਹੈ, ਜੋ ਵੀ ਜਿਸ ਤਰ੍ਹਾਂ ਦੀ ਵੀ ਸਾਨੂੰ ਡਿਊਟੀ ਲਗਾਈ ਗਈ ਹੈ ਪੱਤਰਕਾਰ ਦੇ ਤੌਰ ਤੇ, ਉਸ ਨੂੰ ਆਪਣੀ ਡਿਊਟੀ ਨੂੰ ਪੂਰੀ ਉਹਦੇ ਨਾਲ ਨਿਭਾਉਂਦੇ ਰਹਾਂਗੇ। ਇਹੀ ਮੈਂ ਸਭ ਦਾ ਧੰਨਵਾਦ ਕਰਦਾ ਤੇ ਸਭ ਨੂੰ।
ਬਾਹਰਲੇ ਪੱਤਰਕਾਰਾਂ ਨੇ?
ਜੋ ਇਸ ਮੀਟਿੰਗ ਦੇ ਵਿੱਚ ਰਾਮਪੁਰਾ ਫੂਲ ਸ਼ਹਿਰ ਦੀ ਪ੍ਰੈਸ ਤੋਂ ਬਿਨਾਂ ਬਾਹਰੋਂ ਸਾਡੇ ਪੱਤਰਕਾਰ ਭਾਈਚਾਰੇ ਵਾਲੇ ਆਏ ਹੈ, ਸਾਡੇ ਮਿੱਤਰ ਆਏ ਹੈ, ਸਾਨੂੰ ਸਪੋਰਟ ਦਿੱਤੀ ਹੈ, ਅਸੀਂ ਉਹਨਾਂ ਦਾ ਉਸ ਲਈ ਬਹੁਤ ਧੰਨਵਾਦ ਕਰਦੇ ਹਾਂ। ਪੱਤਰਕਾਰ ਭਾਈਚਾਰੇ ਤੋਂ ਇਲਾਵਾ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਸੰਗਠਨਾਂ ਨੇ ਵੀ ਸਾਨੂੰ ਫੋਨ ਤੇ ਸਾਨੂੰ ਇਸ ਦੀ ਸਪੋਰਟ ਦੇਣ ਦਾ, ਸਾਡੇ ਨਾਲ ਖੜੇ ਹੋਣ ਦਾ ਜੋ ਸਬੂਤ ਦਿੱਤਾ ਹੈ, ਜੋ ਸਾਨੂੰ ਵਿਸ਼ਵਾਸ ਦਿਵਾਇਆ ਹੈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸ਼ੁਕਰੀਆ।